ਇਹ ਨਹੀਂ ਪਤਾ ਇਹ ਮਾਇਆ ਨੇ ਕਦੋਂ ਕਿਹਨੂੰ ਦੱਬ ਲੈਣਾ, ਇਹ ਨਹੀਂ ਪਤਾ ਕਦੋਂ ਕੋਈ ਪੂਰਬਲਾ ਕਰਿਆ ਹੋਇਆ ਕਰਮ ਸਾਡੇ ਅੱਗੇ ਆ ਜਾਣਾ, ਕੋਈ ਪਤਾ ਨਹੀਂ। ਇਸੇ ਤਰ੍ਹਾਂ ਨਾ ਕਿਉਂਕਿ ਬੀਜਿਆ ਹੋਇਆ ਆਪਾਂ ਜੋ ਵੀ ਹੈ, ਮੈਂ ਦਾਸ ਹਮੇਸ਼ਾ ਹੀ ਇਹ ਗੱਲ ਬੋਲਦਾ ਕਿ ਜੀਵ ਦਾ ਕਰਿਆ ਹੋਇਆ ਕਰਮ ਜੀਵ ਭੋਗਦਾ। ਆਪਾਂ ਜਿੰਨੇ ਬੈਠੇ ਆ ਨਾ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕਿਸੇ ਦੀ ਬੜੀ ਮਹਿਮਾ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਹੈ, ਕਿਸੇ ਦੇ ਛਿੱਤਰ ਪੈਂਦੇ ਨੇ। ਇਹ ਸਭ ਕਰਮਾਂ ਦਾ ਫਲ ਹੁੰਦਾ ਹੈ। ਇਸ ਕਰਕੇ ਹਰ ਕਰਮ ਕਰਨ ਤੋਂ ਪਹਿਲਾਂ ਬਹੁਤ ਵਾਰ ਸੋਚਣਾ ਪੈਂਦਾ। ਇਸੇ ਕਰਕੇ ਜਿਹੋ ਜਿਹੀ ਸੰਗਤ ਦੇ ਵਿੱਚ ਜੀਵ ਬਹਿੰਦਾ, ਉਹੋ ਜਿਹਾ ਅਸਰ ਵੀ ਹੁੰਦਾ ਉਹਦੇ ਤੇ। ਕਈ ਵਾਰ ਨਵਾਂ ਕਰਮ ਬਣ ਜਾਂਦਾ। ਹਰ ਇੱਕ ਗੱਲ ਵਿਚਾਰ ਕੇ, ਸੋਚ ਕੇ, ਸਮਝ ਵਿਚਾਰੇ ਬੋਲਣਾ, ਸਮਝ ਵਿਚਾਰੇ ਚਾਲ, ਸਮਝ ਵਿਚਾਰੇ ਜਾਗਣਾ ਤੇ ਸਮਝ ਵਿਚਾਰੇ ਖਿਆਲ। ਹਰ ਗੱਲ ਸੋਚ ਸਮਝ ਕੇ ਕਰਨੀ ਚਾਹੀਦੀ।